ਬਿਜ਼ਨਸ ਬਲਾਸਟਰ ਦੇ ਅੱਜ ਦੇ ਇਸ ਸੈਸ਼ਨ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਡਿਸਕਸ ਕਰਾਂਗੇ ਕਿ ਕਾਰੋਬਾਰ ਕਰਨ ਦੀਆਂ ਕੁਝ ਬੁਨਿਆਦੀ ਗੱਲਾਂ ਕੀ ਹਨ। ਸਾਰੇ ਕਾਰੋਬਾਰਾਂ ਨੂੰ ਕਾਇਮ ਰੱਖਣ ਅਤੇ ਵਧਾਉਣ ਲਈ ਕੁਝ ਚੀਜ਼ਾਂ ਤੇ ਧਿਆਨ ਦੇਣ ਦੀ ਲੋੜ ਹੁੰਦੀ ਹੈ। ਅੱਜ ਅਸੀਂ ਉਹਨਾਂ ਤਿੰਨ ਥੀਮਸ ਬਾਰੇ ਗੱਲ ਕਰਾਂਗੇ ਜਿਨ੍ਹਾਂ ਤੇ ਅਸੀਂ ਤੁਹਾਡੀ ਬਿਜ਼ਨਸ ਬਲਾਸਟਰ ਯਾਤਰਾ ਦੌਰਾਨ ਧਿਆਨ ਦੇਵਾਂਗੇ, ਜਾਂ ਉਹ ਕਿਹੜੀਆਂ ਤਿੰਨ ਬੁਨਿਆਦੀ ਗੱਲਾਂ ਹਨ ਜਿਨ੍ਹਾਂ ਤੇ ਧਿਆਨ ਦੇਣ ਨਾਲ ਬਿਜ਼ਨਸ ਵੱਧਦਾ ਫੁੱਲਦਾ ਹੈ ਜਾਂ ਫੈਲਦਾ ਹੈ। ਸੋ ਸਭ ਤੋਂ ਪਹਿਲੇ ਨੰਬਰ ਤੇ ਹੈ ਗਾਹਕ। ਕਾਰੋਬਾਰ ਦਾ ਮੁੱਖ ਟੀਚਾ ਆਪਣੇ ਗਾਹਕਾਂ ਦੀਆਂ ਲੋੜਾਂ ਨੂੰ ਪੂਰਾ ਕਰਨਾ ਹੁੰਦਾ ਹੈ। ਸੋ ਸਾਨੂੰ ਇਹ ਸਮਝਣਾ ਪਏਗਾ ਕਿ ਉਹਨਾਂ ਦੀਆਂ ਜ਼ਰੂਰਤਾਂ ਕੀ ਹਨ, ਉਹ ਕੀ ਚਾਹੁੰਦੇ ਹਨ ਅਤੇ ਉਹਨਾਂ ਲੋੜਾਂ ਨੂੰ ਪੂਰਾ ਕਰਨ ਲਈ ਤੁਹਾਨੂੰ ਆਪਣੇ ਪ੍ਰੋਡਕਟ ਜਾਂ ਸਰਵਿਸਿਜ਼ ਨੂੰ ਤਿਆਰ ਕਰਨਾ ਹੋਵੇਗਾ। ਹੋ ਸਕਦਾ ਹੈ ਉਹਨਾਂ ਦੀ ਲੋੜ ਪੂਰਾ ਕਰਨ ਲਈ ਸਾਨੂੰ ਆਪਣੀ ਸਰਵਿਸਿਜ਼ ਨੂੰ ਥੋੜ੍ਹਾ ਬਹੁਤ ਬਦਲਾਵ ਕਰਨਾ ਪਵੇ ਜਾਂ ਸਾਨੂੰ ਆਪਣੇ ਪ੍ਰੋਡਕਟ ਦੇ ਵਿੱਚ ਵੀ ਥੋੜ੍ਹਾ ਜਿਹਾ ਬਦਲਾਵ ਲੈ ਕੇ ਆਉਣਾ ਪਵੇ ਉਹਨਾਂ ਦੀਆਂ ਲੋੜਾਂ ਦੇ ਮੁਤਾਬਕ ਜਾਂ ਉਹਨਾਂ ਦੇ ਇੰਟਰਸਟ ਦੇ ਮੁਤਾਬਕ। ਸੋ ਸ ਤੁਹਾਨੂੰ ਨਵੇਂ ਗਾਹਕ ਵੀ ਲੱਭਣੇ ਪੈਣਗੇ ਅਤੇ ਮੌਜੂਦਾ ਗਾਹਕਾਂ ਨੂੰ ਬਰਕਰਾਰ ਰੱਖਣ ਦੇ ਤਰੀਕੇ ਵੀ ਲੱਭਣੇ ਪੈਣਗੇ। ਅਤੇ ਇਹ ਵੀ ਯਾਦ ਰੱਖੋ ਕਿ ਕੁਝ ਸਮੇਂ ਬਾਅਦ ਗਾਹਕ ਜੋ ਹੈ ਪੁਰਾਣੇ ਪ੍ਰੋਡਕਟ ਦੇ ਨਾਲ ਬੋਰ ਹੋ ਜਾਂਦਾ ਹੈ। ਜਦ ਤੱਕ ਉਸ ਦੇ ਵਿੱਚ ਅਸੀਂ ਕੋਈ ਨਵੀਂ ਐਡੀਸ਼ਨ ਜਾਂ ਨਵਾਂ ਬਦਲਾਵ ਜਾਂ ਨਵਾਂ ਕੁਛ ਨਹੀਂ ਲੈ ਕੇ ਆਵਾਂਗੇ, ਕੁਛ ਨਾ ਕੁਛ ਨਵਾਂਪਣ ਸਾਨੂੰ ਲੈ ਕੇ ਆਉਂਦੇ ਰਹਿਣਾ ਪਏਗਾ। ਜਦ ਤੱਕ ਅਸੀਂ ਕੁਛ ਐਸਾ ਨਵਾਂਪਣ ਨਹੀਂ ਲੈ ਕੇ ਆਵਾਂਗੇ, ਸਾਡਾ ਗ੍ਰਾਹਕ ਜਿਹੜਾ ਹੈਗਾ ਸਾਡੇ ਨਾਲ ਬੱਝਿਆ ਨਹੀਂ ਰਹੇਗਾ। ਸੋ ਆਪਣੇ ਮੌਜੂਦਾ ਗਾਹਕ ਨੂੰ ਬਰਕਰਾਰ ਰੱਖਣ ਦੇ ਤਰੀਕੇ ਵੀ ਸਾਨੂੰ ਲੱਭਣੇ ਪੈਣਗੇ ਅਤੇ ਨਵੇਂ ਗਾਹਕ ਵੀ ਲਗਾਤਾਰ ਲੱਭਣੇ ਪੈਣਗੇ। ਉਸ ਦੇ ਲਈ ਵੀ ਸਾਨੂੰ ਆਪਣੇ ਪ੍ਰੋਡਕਟ ਜਾਂ ਸਰਵਿਸਿਜ਼ ਦੇ ਵਿੱਚ ਬਦਲਾਵ ਲਿਆਉਂਦੇ ਰਹਿਣਾ ਪਏਗਾ। ਦੂਸਰੇ ਨੰਬਰ 'ਤੇ ਆਉਂਦਾ ਹੈ ਸੇਲਜ਼ ਅਤੇ ਰੈਵਨਿਊ। ਆਪਣੀ ਸੇਲਜ਼ ਅਤੇ ਰੈਵਨਿਊ ਵਧਾਉਣ ਦੇ ਤਰੀਕੇ ਲੱਭਣੇ ਹੁੰਦੇ ਹਨ। ਇਹ ਤੁਹਾਡੇ ਦੁਆਰਾ ਕੀਤੀਆਂ ਗਈਆਂ ਸੇਲਜ਼ ਦੀ ਕੁੱਲ ਸੰਖਿਆ ਅਤੇ ਤੁਹਾਡੇ ਕਾਰੋਬਾਰ ਦੁਆਰਾ ਸੇਲ ਤੋਂ ਪ੍ਰਾਪਤ ਹੋਣ ਵਾਲੀ ਰਕਮ ਹੈ। ਸੋ ਸੇਲਜ਼ ਤੁਹਾਡੀ ਵਿਕਰੀ, ਕਿੰਨੀਆਂ ਤੁਸੀਂ ਵਿਕਰੀਆਂ ਕੀਤੀਆਂ ਨੇ ਅਤੇ ਜਾਂ ਕਿੰਨੀ ਸੇਲ ਕੀਤੀ ਹੈ, ਔਰ ਰੈਵਨਿਊ ਹੁੰਦਾ ਹੈ ਉਸ ਸੇਲ ਤੋਂ ਪ੍ਰਾਪਤ ਹੋਣ ਵਾਲੀ ਰਕਮ ਜਾਂ ਉਸ ਸੇਲ ਤੋਂ ਪ੍ਰਾਪਤ ਹੋਣ ਵਾਲਾ ਪੈਸਾ।
ਇਹ ਤੁਹਾਡੇ ਕਾਰੋਬਾਰ ਦੀ ਸਮੁੱਚੀ ਸਿਹਤ ਦਾ ਇੱਕ ਮਹੱਤਵਪੂਰਨ ਸੂਚਕ ਹੈ। ਜਿੰਨੀ ਤੁਹਾਡੀ ਸੇਲਸ ਜ਼ਿਆਦਾ ਹੈ, ਜਿੰਨਾ ਤੁਹਾਡਾ ਰੈਵਨਿਊ ਜ਼ਿਆਦਾ ਹੈ, ਅੰਡਰਸਟੂਡ ਹੈ ਕਿ ਓਨਾ ਹੀ ਤੁਹਾਡਾ ਬਿਜ਼ਨਸ ਵਧੀਆ ਚੱਲ ਰਿਹਾ ਹੈ। ਆਪਣੀ ਸੇਲ ਅਤੇ ਰੈਵਨਿਊ ਵਧਾਉਣ ਦੇ ਤਰੀਕੇ ਲਗਾਤਾਰ ਅਸੀਂ ਲੱਭਦੇ ਰਹਿਣਾ ਹੁੰਦਾ ਹੈ ਔਰ ਇਸ ਦੇ ਬਾਰੇ ਅੱਗੇ ਵੀ ਆਪਾਂ ਜਾ ਕੇ ਗੱਲ ਕਰਾਂਗੇ। ਤੀਸਰਾ ਹੈ ਪ੍ਰੋਫਿਟ ਜਾਂ ਲਾਭ। ਸਾਰੇ ਬਿਜ਼ਨਸ ਨੂੰ ਕਾਇਮ ਰੱਖਣ ਅਤੇ ਵਧਣ ਲਈ ਪ੍ਰੋਫਿਟ ਕਮਾਉਣ ਦੀ ਲੋੜ ਹੁੰਦੀ ਹੈ, ਜੋ ਕਿ ਕੁੱਲ ਰੈਵਨਿਊ ਵਿੱਚੋਂ ਕੁੱਲ ਕੋਸਟਸ ਦਾ ਘਾਟਾ ਹੈ। ਕੋਸਟ ਉਸ ਪ੍ਰੋਡਕਟ ਦੀ ਜਾਂ ਉਸ ਸਰਵਿਸਿਜ਼ ਪ੍ਰੋਵਾਈਡ ਕਰਨ ਦੀ ਕੀਮਤ ਹੈ। ਰੈਵਨਿਊ ਜੋ ਅਸੀਂ ਕਮਾਈ ਕੀਤੀ ਹੈ ਕੁੱਲ, ਉਹ ਹੈ। ਸੋ ਰੈਵਨਿਊ ਦੇ ਵਿੱਚੋਂ ਜਦੋਂ ਅਸੀਂ ਕੁੱਲ ਕੋਸਟ ਘਟਾ ਦਿੰਦੇ ਹਾਂ, ਤਾਂ ਬਾਕੀ ਜੋ ਪੈਸਾ ਬਚਦਾ ਹੈ, ਉਹ ਸਾਡਾ ਪ੍ਰੋਫਿਟ ਹੈ ਜਾਂ ਸਾਡਾ ਲਾਭ ਹੈ ਜਾਂ ਸਾਨੂੰ ਫਾਇਦਾ ਹੋਇਆ ਹੈ ਜੋ ਬਿਜ਼ਨਸ ਵਿੱਚ। ਸੋ ਪ੍ਰੋਫਿਟ ਨੂੰ ਹਮੇਸ਼ਾ ਵਧਾਉਣ ਦੇ ਤਰੀਕੇ ਲੱਭਣ ਦੇ ਲਈ ਸਾਨੂੰ ਨਵੇਂ-ਨਵੇਂ ਤਰੀਕੇ ਅਪਣਾਉਣ ਦੀ ਲੋੜ ਪੈਂਦੀ ਹੈ। ਸੋ ਬਿਜ਼ਨਸ ਨੂੰ ਅਗਰ ਅਸੀਂ ਕਾਇਮ ਰੱਖਣਾ ਹੈ, ਤਾਂ ਪ੍ਰੋਫਿਟ ਕਮਾਉਣਾ ਬਹੁਤ ਜ਼ਰੂਰੀ ਹੁੰਦਾ ਹੈ। ਬਿਜ਼ਨਸ ਵਿੱਚ ਵਾਧਾ ਕਰਨ ਲਈ ਵੀ ਪ੍ਰੋਫਿਟ ਨੂੰ ਕਮਾਉਣ ਦੀ ਲੋੜ ਹੁੰਦੀ ਹੈ। ਸੋ ਤੁਸੀਂ ਤਿੰਨ ਟਰਮਸ ਇਹਦੇ ਵਿੱਚ ਸਿੱਖੀਆਂ ਨੇ: ਸੇਲਜ਼ ਤੁਹਾਡੀ ਵਿਕਰੀ, ਕੋਸਟਸ ਤੁਹਾਡਾ ਖਰਚਾ ਉਸ ਦੇ ਉੱਪਰ ਆਉਣ ਵਾਲਾ, ਔਰ ਜੋ ਰੈਵਨਿਊ ਹੈ, ਉਹ ਹੈ ਤੁਹਾਡਾ ਜੋ ਪੈਸਾ ਤੁਸੀਂ ਕਮਾਉਂਦੇ ਹੋ ਆਪਣੇ ਪ੍ਰੋਡਕਟ ਨੂੰ ਵੇਚ ਕੇ। ਤੇ ਰੈਵਨਿਊ ਵਿੱਚੋਂ ਜਦੋਂ ਕੋਸਟ ਘਟਾ ਦਿੰਦੇ ਹਾਂ, ਤਾਂ ਬਾਕੀ ਜੋ ਬਚਦਾ ਹੈ, ਉਹ ਹੈ ਪ੍ਰੋਫਿਟ ਸਾਡਾ ਜਾਂ ਲਾਭ, ਜੋ ਅਸੀਂ ਬਿਜ਼ਨਸ ਦੇ ਵਿੱਚੋਂ ਲਾਭ ਕਮਾਇਆ ਹੈ। ਸੋ ਇਹ ਤਿੰਨ ਚੀਜ਼ਾਂ ਸਾਡੇ ਲਈ ਬਹੁਤ ਮਹੱਤਵਪੂਰਨ ਹਨ। ਫਿਰ ਤੋਂ ਦੁਹਰਾਓ: ਪਹਿਲੇ ਨੰਬਰ ਤੇ ਗਾਹਕ, ਦੂਸਰੇ ਨੰਬਰ ਤੇ ਸੇਲਜ਼ ਐਂਡ ਰੈਵਨਿਊ ਅਤੇ ਤੀਸਰੇ ਨੰਬਰ ਤੇ ਪ੍ਰੋਫਿਟ। ਸੋ ਅੱਗੇ ਆਉਣ ਵਾਲੇ ਸਮੇਂ ਵਿੱਚ ਵੀ ਆਪਾਂ ਇਹਨਾਂ ਬਾਰੇ ਗੱਲ ਕਰਦੇ ਰਹਾਂਗੇ ਔਰ ਇਸ ਤੇ ਹੀ ਤੁਸੀਂ ਸਭ ਤੋਂ ਵੱਧ ਧਿਆਨ ਦੇਣਾ ਹੈ: ਗਾਹਕ, sales and revenue and profit. ਧੰਨਵਾਦ।